ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ? ਠੀਕ ਠਾਕ? ਵਧੀਆ ਜੀ, ਅਸੀਂ ਵੀ ਵਧੀਆ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਖੀਰ। ਕਈ ਦਿਨ ਹੋ ਗਏ ਬੀਬੀ ਨੂੰ ਕਹਿੰਦੀ ਨੂੰ ਖੀਰ ਖਾਣ ਨੂੰ ਜੀ ਕਰਦਾ, ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਹਾਂ ਆਪਾਂ। ਤੇ ਇਹ ਆਪਾਂ ਖੀਰ ਵਾਲੇ ਚੌਲ ਲੈ ਲਏ ਸੀਗੇ ਇੱਕ ਕੌਲੀ। ਤੇ ਇੱਧਰ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਲੈ ਲੈਂਦੇ ਹਾਂ, ਕਾਜੂ, ਬਦਾਮ, ਸੌਗੀ ਤੇ ਇੱਕ ਦੋ ਇਲਾਇਚੀਆਂ ਲੈ ਲਾਂਗੇ ਫਲੇਵਰ ਵਾਸਤੇ। ਬਾਕੀ ਤੁਸੀਂ ਆਪਦੇ ਪਸੰਦ ਦੇ ਕੋਈ ਵੀ ਡਰਾਈ ਫਰੂਟ ਪਾ ਲਿਓ। ਤੇ ਖੀਰ ਹੈ ਜਿਹੜੀ ਕਾਮਨ ਜਿਹੀ ਰੈਸਪੀ ਹੈ ਨਾ, ਤੇ ਸਾਰੇ ਆਪਾਂ ਬਣਾ ਹੀ ਲੈਂਦੇ ਹਾਂ। ਤੇ ਨਵੇਂ ਬੱਚਿਆਂ ਨੇ ਬਣਾਉਣੀ ਹੁੰਦੀ ਹੈ ਰੈਸਪੀ ਜਿਹੜੀ, ਉਹ ਤਾਂ ਫਿਰ ਦੇਖ ਕੇ ਬਣਾਉਂਦੇ ਆ ਨਾ, ਸਰਚ ਕਰਕੇ। ਤੇ ਇਹੀ ਫਾਇਦਾ ਹੁੰਦਾ ਵੀਡੀਓ ਪਾਉਣ ਦਾ, ਦੇਖਣ ਦਾ। ਤੇ ਚਲੋ ਆਪਾਂ ਤਾਂ ਬਣਾ ਹੀ ਲੈਂਦੇ ਹਾਂ ਨਾ, ਖੀਰ ਕਾਮਨ ਜਿਹੀ ਰੈਸਪੀ ਹੈ। ਤੇ ਥੋੜ੍ਹਾ ਜਿਹਾ ਨਾ ਪਾਣੀ ਪਾ ਕੇ ਮੈਂ ਇਹਦੇ ਵਿੱਚ ਚੌਲ ਪਹਿਲਾਂ ਉਬਾਲ ਲੂੰਗੀ, ਨਹੀਂ ਤਾਂ ਬਹੁਤ ਟਾਈਮ ਲੱਗ ਜਾਂਦਾ ਚੌਲ ਜੇ ਨਿਰੇ ਦੁੱਧ 'ਚ ਉਬਾਲੀਏ ਤਾਂ। ਤੇ ਉਹ ਥੋੜ੍ਹੀ ਜ਼ਿਆਦਾ ਹੀ ਭਾਰੀ ਬਣ ਜਾਂਦੀ ਆ, ਫਿਰ ਉਹ ਖਾਧੀ ਵੀ ਨਹੀਂ ਜਾਂਦੀ, ਹਜ਼ਮ ਨਹੀਂ ਆਉਂਦੀ। ਤੇ ਥੋੜ੍ਹੇ ਜਿਹੇ ਪਹਿਲਾਂ ਚੌਲ ਆ ਜਿਹੜੇ ਆਪਾਂ ਦੁੱਧ ਦੇ ਵਿੱਚ, ਸੌਰੀ, ਪਾਣੀ ਦੇ ਵਿੱਚ ਉਬਾਲ ਲਏ। ਹੁਣ ਆਪਾਂ ਇੱਧਰ ਤਾਜ਼ਾ ਦੁੱਧ ਆ ਜਿਹੜਾ ਚੋ ਲਿਆਉਂਦੇ ਹਾਂ, ਤੇ ਫਿਰ ਆਪਣੇ ਆਉਂਦੇ ਨੂੰ ਚੌਲ ਆ ਜਿਹੜੇ ਉਬਲ ਚੁੱਕੇ ਆ ਦੇਖੋ। ਤੇ ਹੁਣ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ ਆਪਾਂ। ਤੇ ਦੁੱਧ ਬਸ ਆਪਾਂ ਇੱਕ ਵਾਰੀ ਪਾ ਦਿਆਂਗੇ, ਫਿਰ ਲੋੜ ਦੇ ਹਿਸਾਬ ਨਾਲ ਪਾ ਦਾਂਗੇ ਜਿੰਨਾ ਕੁ ਲੋੜ ਹੋਈ। ਤੇ ਇੱਕ ਵਾਰੀ ਆਪਾਂ ਪਾ ਦਿੱਤਾ 2 ਲੀਟਰ ਦੁੱਧ ਇਹਦੇ ਵਿੱਚ, ਇੱਕ ਕੌਲੀ ਚੌਲਾਂ ਦੀ ਕਾਫੀ ਹੈ ਬਸ ਸਾਨੂੰ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ, ਸਿਮ 'ਤੇ ਗੈਸ ਆ ਜਿਹੜਾ ਛੱਡ ਦਾਂਗੇ ਤੇ ਬਾਕੀ ਕੰਮ ਧੰਦੇ ਆ ਜਿਹੜੇ ਆਸੇ ਪਾਸੇ ਆਪਾਂ ਨਿਬੇੜ ਲਾਂਗੇ। ਲਓ ਜੀ, ਖੀਰ ਆਪਣੀ ਸਿਮ 'ਤੇ ਬਣ ਕੇ ਤਿਆਰ ਆ। ਘੰਟਾ ਡੂਢ ਘੰਟਾ ਹੋ ਗਿਆ ਇਹਨੂੰ ਰਿੱਝੀ ਜਾਂਦੀ ਨੂੰ। ਤੇ ਚੌਲ ਆ ਜਿਹੜੇ ਬਿਲਕੁਲ ਘੁਲ ਗਏ ਆ ਤੇ ਵਧੀਆ ਬਣ ਕੇ ਖੀਰ ਤਿਆਰ ਹੋਈ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦੇਣੀ ਹੈ ਸਵਾਦ ਦੇ ਹਿਸਾਬ ਨਾਲ। ਤੇ ਚੌਲ ਆ ਜਿਹੜੇ ਇੰਨੇ ਕੁ ਤਾਂ ਦਿਖਣੇ ਚਾਹੀਦੇ ਆ, ਫਿਰ ਹੀ ਪਤਾ ਲੱਗਦਾ ਵੀ ਖੀਰ ਹੈ, ਹੈ ਨਾ। ਜੇ ਜਮ੍ਹਾਂ ਹੀ ਆਪਾਂ ਘੋਲ ਜੇ ਦਈਏ ਫਿਰ ਪਤਾ ਹੀ ਨਹੀਂ ਲੱਗਦਾ ਵੀ ਕੀ ਹੈ ਇਹ। ਤੇ ਬਾਕੀ ਖੀਰ ਆ ਜਿਹੜੀ ਕਰੀਮੀ ਕਰੀਮੀ ਬਣ ਗਈ ਆਪਣੀ, ਬਹੁਤ ਹੀ ਵਧੀਆ। ਤੇ ਹੁਣ ਆਪਾਂ ਖੀਰ ਆ ਜਿਹੜੀ ਕੱਢ ਦਿੰਨੇ ਆ ਕੁਛ, ਕਿਉਂਕਿ ਬੀਬੀਆਂ ਤੋਂ ਖਾਧੀ ਨਹੀਂ ਜਾਂਦੀ ਫਿਰ ਡਰਾਈ ਫਰੂਟ ਵਾਲੀ। ਤੇ ਉਹਨਾਂ ਦੀ ਮੈਂ ਦੋਨਾਂ ਦੀ ਖੀਰ ਆ ਜਿਹੜੀ ਕੱਢਤੀ ਆ, ਹੁਣ ਕੱਢ ਦੂੰਗੀ ਸੌਰੀ ਖੰਡ ਪਾ ਕੇ। ਤੇ ਫਿਰ ਡਰਾਈ ਫਰੂਟ ਆ ਜਿਹੜੀ ਸਾਡੀ ਖੀਰ ਦੇ ਵਿੱਚ ਪਾ ਲਾਂਗੇ, ਕਿਉਂਕਿ ਉਹਨਾਂ ਤੋਂ ਚੱਬੇ ਨਹੀਂ ਜਾਂਦੇ। ਤੇ ਲਓ ਜੀ, ਉਹਨਾਂ ਦੀ ਖੀਰ ਆਪਾਂ ਕੱਢ ਦਿੱਤੀ ਹੈ ਅਲੱਗ ਅਲੱਗ ਦੋ ਭਾਂਡਿਆਂ 'ਚ। ਤੇ ਹੁਣ ਆਪਾਂ ਪਾ ਦਿੱਤੇ ਆ ਇਹਦੇ ਵਿੱਚ ਡਰਾਈ ਫਰੂਟ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਫੇਰ 10, 15, 20 ਮਿੰਟ ਪਕਾ ਲੈਂਦੇ ਹਾਂ, ਤਾਂ ਕਿ ਆਪਣੀ ਸੌਗੀ ਵਗੈਰਾ ਜਿਹੜੀ ਚੰਗੀ ਤਰ੍ਹਾਂ ਫੁੱਲ ਜੇ ਪੱਕ ਕੇ। ਤੇ ਖੀਰ ਆਪਣੀ ਬਣ ਕੇ ਤਿਆਰ ਹੈ ਜੀ, ਸਿੰਪਲ ਜਿਹੇ ਤਰੀਕੇ ਦੇ ਨਾਲ, ਤੇ ਬਹੁਤ ਹੀ ਵਧੀਆ ਬਣੀ ਹੈ ਖੀਰ। ਤੇ ਲਓ ਜੀ, ਹੁਣ ਆਪਾਂ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਕਿੰਨੀ ਸੋਹਣੀ ਖੀਰ ਆਪਣੀ ਬਣੀ ਹੈ ਗਾੜ੍ਹੀ ਗਾੜ੍ਹੀ। ਕੋਈ ਆਪਾਂ ਕੋਲੇ ਖੜ੍ਹ ਕੇ ਨਹੀਂ ਬਣਾਈ, ਬਸ ਆਸੇ ਪਾਸੇ ਆਪਾਂ ਕੰਮ ਕਰੀ ਗਏ, ਨਾਲ ਕੜਛੀ ਮਾਰੀ ਗਏ, ਸਿਮ 'ਤੇ ਕਰਤਾ ਗੈਸ। ਤੇ ਬਸ ਖੀਰ ਆਪਾਂ ਜਦੋਂ ਬਣਾਉਂਦੇ ਆ ਨਾ, ਇੰਨਾ ਕੁ ਧਿਆਨ ਆ ਵੀ ਥੋੜ੍ਹਾ ਜਿਹਾ ਮੋਟੇ ਤਲੇ ਵਾਲਾ ਭਾਂਡਾ ਹੋਵੇ, ਥੱਲੇ ਨਾ ਲੱਗੇ, ਹੈ ਨਾ। ਜੇ ਥੱਲੇ ਲੱਗ ਜਾਂਦੀ ਨਾ ਫਿਰ ਟੇਸਟ ਵਿਗੜ ਜਾਂਦਾ ਖੀਰ ਦਾ। ਤੇ ਲਓ ਜੀ, ਉੱਪਰ ਦੀ ਆਪਾਂ ਥੋੜ੍ਹੇ ਡਰਾਈ ਫਰੂਟ ਤੇ ਪਾ ਦਿੱਤੇ ਆ ਤੇ ਖੀਰ ਆਪਣੀ ਬਣ ਕੇ ਤਿਆਰ ਆ। ਥੋੜਾ ਜਿਹਾ ਆਪਾਂ ਕੇਸਰ ਪਾਤਾ ਉੱਪਰ ਦੀ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਬਿਲਕੁਲ ਨਾ ਭੁੱਲਿਓ ਜੀ। ਹੁਣ ਤੁਸੀਂ ਲਾਈਕ ਨਹੀਂ ਕਰਦੇ, ਨਾ ਹੀ ਸ਼ੇਅਰ ਕਰਦੇ ਹੋ, ਤੇ ਵਿਊ ਵੀ ਬਹੁਤ ਘੱਟ ਆਉਂਦੇ ਆ। ਇਦਾਂ ਨਾ ਕਰਿਆ ਕਰੋ ਪਲੀਜ਼। ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ ਜੀ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਦੇਖ ਕੇ ਜ਼ਰੂਰ ਲਾਈਕ ਕਰ ਜਿਆ ਕਰੋ ਜਾਂਦੇ ਜਾਂਦੇ, ਕੋਈ ਟਾਈਮ ਨਹੀਂ ਲੱਗਦਾ। ਤੇ ਲੋ ਜੀ, ਖੀਰ ਤਿਆਰ ਆ। ਆਜੋ ਤੁਸੀਂ ਵੀ ਜਿਹਨੇ ਖਾਣੀ ਹੈ ਖੀਰ ਗਰਮਾ ਗਰਮ। ਤੇ ਮੌਸਮ ਆ ਜਿਹੜਾ ਥੋੜਾ ਥੋੜਾ ਠੰਡਾ ਹੁੰਦਾ ਜਾਂਦਾ, ਉਹ ਤਾਂ ਵੈਸੇ ਗਰਮੀ ਹੁੰਦੀ ਹੈ ਹਜੇ ਵੀ, ਤੇ ਪਰ ਹੁਣ ਫਰਕ ਪੈ ਗਿਆ ਅੱਗੇ ਨਾਲੋਂ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ।